पार्टिया मार्केट चोरी हुई है जी देखो वेरीफाई कर रहे हैं ਬੰਦੀ ਕਾਰਵਾਈ ਕਰ ਰਹੇ ਕਿੰਨੀਆਂ ਕਿਸੇ ਦੁਕਾਨਾਂ ਦੇ ਵੈਸੇ ਕਰ ਰਹੇ ਉਹ ਚਾਰ ਦੁਕਾਨਾਂ ਹੈ ਜੀ ਇੱਕ ਮੇਨ ਸਟੋਰ ਹੈ ਉਹ ਬਸ ਚਾਰ ਦੁਕਾਨਾਂ ਦੇ ਤਾਲੇ ਤੋੜੇ ਦੋਨਾਂ ਦੀ ਦੀਕੂ ਦੁਕਾਨ ਚ ਚੋਰੀ ਹੋਈ ਬਾਕੀ ਤਾਂ ਤਾਲੇ ਤੋੜੇ ਆ ਉਹ ਵੈਰੀਫਾਈਿੰਗ ਕਰ ਰਹੇ ਹਾਂ ਬੰਦੀ ਕਾਰਵਾਈ ਕਰ ਰਹੇ ਸਰ ਦੁਕਾਨ ਵਾਲ ਕੋਈ ਚੌਕੀ ਚੁੰਗੀਦਾਰ ਐਸਾ ਕੋਈ ਹੈ ਨਹੀਂ ਕਿ ਨਹੀਂ ਕੋਈ ਚੌਕੀ ਤਾਂ ਨਹੀਂ ਰੱਖਿਆ ਨਾ ਜੀ ਉੱਥੇ ਕਿੰਨਾ ਕੁ ਨੁਕਸਾਨ ਹੋ ਗਿਆ ਹੋਇਆ ਇਹਨਾਂ ਦਾ ਤੁਸੀਂ ਕਹਿ ਰਹੇ ਹੋ ਜੀ ਕਿ ਬਾਠ ਹਜ਼ਾਰ ਰੁਪਏ ਆਇਆ ਸਲਕੀ ਕੋਈ ਇੱਕਲੀ ਮੰਡੀ ਸੋਨੇ ਦਾ ਬੈਠ ਕੇ ਕਰ ਲੈਂਦੇ ਜੋ ਬੰਦੀ ਕਾਰ ਵੀ ਕਰਤਾ ਠੀਕ ਹੈ ਮੇਰਾ ਨਾਮ ਨਗਦੀਪ ਸਲਮਾਨ ਹੈ ਮੇਰੀ ਇਥੇ ਪਾਟੀਆਂ ਮਾਰਕੀਟ ਫੋਟੋਗ੍ਰਾਫੀ ਦੀ ਦੁਕਾਨ ਆ ਮੈਨੂੰ ਸਵੇਰੇ 7:30 ਵਜੇ ਸਿੱਧੂ ਦਾ ਜਿਹੜੇ ਡਾਕਟਰ ਸਾਹਿਬ ਨੇ ਇਹਨਾਂ ਦੇ ਕਾਲ ਆਈ ਸੀਗੀ ਇੱਥੇ ਮਾਰਕੀਟ ਦੇ ਤਾਲੇ ਟੁੱਟੇ ਹੋਏ ਨੇ ਤੇ ਮੈਂ ਜਦੋਂ ਆਇਆ ਤੇ ਮੇਰੀ ਦੁਕਾਨ ਦੇ ਦੋ ਦਕਾਨਾਂ ਦੇ ਤਾਲੇ ਟੁੱਟੇ ਹੋਏ ਸੀਗੇ ਤੇ ਜ਼ਿਆਦਾ ਮੇਰੇ ਦੁਕਾਨ ਦੇ ਅੰਦਰੋਂ ਜ਼ਿਆਦਾ ਸਮਾਨ ਤਾਂ ਨਹੀਂ ਗਿਆ ਇੱਕ ਤਰਖਾਨ ਕਾਰਪੈਂਟਰ ਲੱਗੇ ਹੋਏ ਉਹਨਾਂ ਦਾ ਸਮਾਨ ਕੁਝ ਚੋਰੀ ਹੋਇਆ ਵਾ ਤੇ ਬਾਕੀ ਮੇਰੇ ਸਮਾਨ ਦਾ ਕੁਝ ਬਚਾਈ ਹੈ ਕੁਛ ਪਤਾ ਨਹੀਂ ਲੱਗਾ ਕੋਈ ਸੀਸੀਟੀਵੀ ਵਗੈਰਾ ਸਾਹਮਣੇ ਲੱਗਾ ਨਹੀਂ ਸੀਸੀਟੀਵੀ ਮਾਰਕੀਟ ਸਾਡੀ ਚ ਕੋਈ ਨਹੀਂ ਲੱਗਾ ਤੇ ਵਾਰ ਵੀ ਕੋਈ ਨਹੀਂ ਲੱਗਾ ਤੇ ਹੁਣ ਕੀ ਮੰਗੂ ਕੀ ਕਰਦੇ ਬਾਕੀ ਅਸੀਂ ਹੁਣ ਕੰਪਲੇਂਟ ਕਰਕੇ ਆਏ ਆ ਬਾਕੀ ਪੁਲਿਸ ਸਾਡੀ ਸਰਵਿਸ ਨਹੀਂ ਕਰਦੀ ਵੀ ਇਹ ਉੱਥੇ ਗੱਡੀ ਆਈ ਸੀਗੀ ਜਿਸ ਕਾਰਨ ਕੋਈ ਜਿਹੜੀ ਚੀਜ਼ ਹੈ ਕਈ ਦਾ ਬਰੀਕਾ ਗੁਰਪਾਤੀ ਨਹੀਂ ਹਟ ਸਕਦੀ ਤੇ ਇਹ ਵੀ ਕੋਈ ਹੋਰ ਹੋ ਗਿਆ ਉਹ ਜਿਹੜਾ ਕੋਈ ਪ੍ਰੋਬਲਮ ਆ ਗਈ ਹੈ ਜਿਹੜੀ ਜਿਹੜੀ ਚੰਗੋ ਕਮਪਨੀ ਦੇ ਨਾਮ ਨੇ ਜਿਹੜਾ ਨੋਟ ਦੇ ਉਹ ਇਹਨੇ ਥੱਲੇ ਮਾਰਿਆ ਔਰ ਜਿਹਦੇ ਨਾਲ ਉਸ ਬੰਦੇ ਦੀ ਜਿਹੜੀ ਲੱਗੇ ਚੁੱਕੀ ਉਹ ਦਾ ਚੁੱਕਣ ਵਾਲੇ ਕੀ ਗੱਲ ਹੈ ਗੱਲ ਕੀ ਰੋਕ ਰਿਹਾ ਹੈ ਤਾਂ ਕਿਹਦੀ ਜਗ੍ਹਾ ਤੇ ਕੀ ਗੱਲ ਹੋ ਗਈ ਮੇਰਾ ਨਾਮ ਗੁਰਸੇਵ ਸਿੰਘ ਹੈ ਹਾਂਜੀ ਭਾਜੀ ਇਹ ਪਾਟਿਆ ਮਾਰਕੀਟ ਹੈ ਹਾਂਜੀ ਬੱਸ ਸਟੈਂਡ ਦੇ ਕੋਲ ਹਾਂਜੀ ਕੀ ਗੱਲ ਹੈ ਜਦੋਂ ਸਵੇਰ ਮੈਂ 7 ਵਜੇ ਆਇਆ ਤਾਂ ਬਾਹਰਲਾ ਲੋਕ ਜਿਹੜਾ ਸੀ ਉਹ ਟੁੱਟਾ ਆਇਆ ਸੀ ਦਰਵਾਜ਼ਾ ਖੁੱਲਾ ਸੀ ਥੱਲੇ ਸਾਡੇ ਇੱਕ ਮੋਚੀ ਬੈਠਦਾ ਉਹਨੂੰ ਮੈਂ ਪੁੱਛਿਆ ਮਾਹ ਯਾਰ ਮਾਰਕੀਟ ਤਾਂ ਅੱਜ ਤੰਦਰਾ ਕਿਵੇਂ ਟੁੱਟਾ ਪਿਆ ਉਹ ਕਹਿੰਦਾ ਕੋਈ ਰਾਤ ਤੁਹਾਡਾ ਬੰਦਾ ਆਇਆ ਹੋਗਾ ਸ਼ੈਂਟ ਟੁੱਟ ਗਿਆ ਹੋਵੇਗਾ ਤੇ ਜਦੋਂ ਮੈਂ ਉੱਪਰ ਆਇਆ ਤਾਂ ਉੱਪਰ ਦੇਖਿਆ ਵੀ ਸਾਰੇ ਜੰਦਰੇ ਟੁੱਟੇ ਹੋਏ ਕਿੰਨੇ ਕ ਦੁਕਾਨਾਂ ਦੇ ਤਾਲੇ ਜੇ ਇਹ ਗਿਆ ਸੀ ਚਾਰ ਪੰਜ ਦੁਕਾਨਾਂ ਸੀ ਅੱਛਾ ਕਾਦੀ ਕਦੇ ਕੰਮ ਦੇ ਦੁਕਾਨਾਂ ਦੇ ਇੱਥੇ ਕੋਈ ਫੋਟੋਗ੍ਰਾਫੀ ਦਾ ਕੰਮ ਕਰਦਾ ਕੋਈ ਸਕਿਉਰਟੀ ਦਾ ਕੰਮ ਕਰਾ ਕਰਦਾ ਕੋਈ ਕੰਪਿਊਟਰ ਕਵਟਰ ਠੀਕ ਕਰਦਾ ਹੋਰ ਦੁਕਾਨਾਂ ਜਿਹੜੇ ਲੋਕਾਂ ਤੋਂ ਸਮਾਨ ਸਮਾਨ ਵੀ ਚੋਰੀ ਕੀਤਾ ਗਿਆ ਸੀ ਆ ਸਮਾਨ ਅੰਦਰੋਂ ਕਾਫੀ ਚਲਾ ਗਿਆ ਕਟਰ-ਕੁਟਰ ਪਏ ਸੀ ਉਧਰੋਂ ਸਾਡੇ ਦਫ਼ਤਰ ਦੇ ਵਿੱਚ ਗਾਰਡਾਂ ਦੀ ਪੇਮੈਂਟ ਇਕੱਠੀ ਕੀਤੀ ਹੋਈ ਸੀ ਉਹ ਪੈਸੇ ਨਾਲ ਕੁਝ ਹੋਰ ਸਮਾਨ ਸੀ ਕੁਝ ਜ਼ਰੂਰੀ ਤੇ ਕੁਝ ਪਤਾ ਨਹੀਂ ਨਕਦੀ ਵੀ ਚੋਰੀ ਹੋਈ ਨਕਦੀ ਨਕਦੀ ਚੋਰੀ ਹੋਈ ਕਿੰਨੀ ਕੋਈ ਹੈ ਜੀ 60 62000 ਦੇ ਤਕਰੀਬਨ ਹੈਗਾ ਅੱਛਾ ਟੋਟਲ ਸਾਰਾ ਨੁਕਸਾਨ ਕਿੰਨਾ ਟੋਟਲ ਸਾਢਾ ਦਾ 2.5 ਲੱਖ ਦਾ ਨੁਕਸਾਨ ਹੈ ਤਿੰਨ ਤੋਂ ਵੀ ਉੱਪਰ ਹੋਵੇਗਾ ਅੱਛਾ ਸਾਰੀਆਂ ਦੁਕਾਨਾਂ ਦਾ ਨਹੀਂ ਨਹੀਂ ਤੁਹਾਡਾ ਸਾਢਾ ਸਾਢਾ ਤੇ ਦੂਜੀਆਂ ਦੁਕਾਨਾਂ ਦਾ ਸਾਢਾ ਦੂਜੀਆਂ ਦਾ ਸਾਢਾ ਜੀ ਹੁਣ ਇਸ ਬਾਰੇ ਪੁਲਿਸ ਨੂੰ ਕੰਪਲੇਟ ਕਰਤੀ ਤੁਹਾਡੇ ਨੂੰ ਹਾਂ ਜੀ ਪੁਲਿਸ ਨੂੰ ਕੰਪਲੇਟ ਕਰਤੀ ਹੁਣ ਅੱਗੇ ਜਿਹੜੀ ਕਾਰਵਾਈ ਹੋਏਗੀ ਦੇਖੀ ਜਾਏਗੀ ਤੇ ਕੀ ਕਹਿੰਦੇ ਉਹਨਾਂ ਨੇ ਕੀ ਅੱਗੇ ਹੋਸਾ ਹੈ ਹੁਣ ਸ਼ੁਭਾਸ਼ ਇੱਥੇ ਕੋਈ ਚੌਂਕੀ ਚੌਂਕੀਦਾਰ ਰਾਤ ਨੂੰ ਰੱਖਿਆ ਨਹੀਂ ਹੈ ਨਹੀਂ ਨਹੀਂ ਚੌਂਕੀਦਾਰ ਕੋਈ ਨਹੀਂ ਹੈ ਕੋਈ ਨਹੀਂ ਹੈ ਨਹੀਂ ਠੀਕ ਹੈ